ਬੱਚ ਸਹੀ ਮਲਾਰ ਮੁਹੱਲਾ ਪਹਿਲਾ ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ ਹਉ ਮੈਂ ਕਰਤ ਗੁਆਇਆ ਪਰ ਧਨ ਪਰ ਨਾਰੀ ਰਾਤ ਨਿੰਦਾ ਦੇਖ ਖਾਈ ਦੁਖ ਪਾਇਆ ਸ਼ਬਦ ਚੀਨ ਭੈ ਕਪਟ ਨਾ ਛੂਟੇ ਮਨ ਮੁਖ ਮਾਇਆ ਮਾਇਆ ਅਜ ਘਰ ਭਾਰ ਲੱਦੇ ਅਤ ਭਾਰੀ ਮਰ ਜਨਮੇ ਜਨਮ ਗੁਆਇਆ मन पावै शब्द सुहाया ब्रह्म ब्रह्म जों भेख बहु कीने गुरु राखे सच पाया राहाऊ तीरत तेज निवारना नाते हर का नाम ना पाया रत्न पदार्थ पर हर त्याग गया जत को तत ही आया बिष्टा कीट भय उत ही ते उत ही माहे समाया ਅਦਕ ਸਵਾਦ ਰੋਗ ਅਦਕਾਈ ਬਿਨ ਗੁਰ ਸਹਜ ਨਾ ਪਾਇਆ ਸੇਵਾ ਸੁਰਤ ਰਸ ਗੁਣ ਗਾਵਾਂ ਗੁਰਮੁਖ ਗਿਆਨ ਵਿਚਾਰਾ ਖੋਜੀ ਉਪਜੈ ਬਾਦੀ ਬਿਨ ਸੈ ਹਉ ਬਲ ਬਲ ਗੁਰ ਕਰਤਾਰਾ ਹਮ ਨੀਚ ਹੋਤੇ ਹੀਨ ਮਤ ਝੂਠੇ ਤੂੰ ਸ਼ਬਦ ਸਵਾਰ ਨਹਾਰਾ ਆਤਮ ਚੀਨ ਤਹਾਂ ਤੂੰ ਤਾਰਨ ਸੱਚ ਤਾਰੇ ਤਾਰਨ ਹਾਰਾ ਵੈਸ ਸੁਥਾਨ ਕਹਾ ਗੁਣ ਤੇਰੇ ਕਿਆ ਕਿਆ ਕਥੋਂ ਆਪਾਰਾ ਅਲੱਖ ਨ ਲਖੀਐ ਅਗਮ ਅਜੋਨੀ ਤੂੰ ਨਾਥਾ ਨਾਥਨ ਹਾਰਾ ਕਿਸ ਪਹਿ ਦੇਖ ਕਹ ਤੂੰ ਕੈਸਾ ਸਭ ਜਾਚਿਕ ਤੂੰ ਦਾ ਤਾਰਾ ਭਗਤ ਹੀਨ ਨਾਨਕ ਦਰ ਦੇਖੋ ਇਕ ਨਾਮ ਮਿਲੈ ਉਰ ਧਾਰਾ ਮਲਾਰ ਮਹੱਲਾ ਪਹਿਲਾ ਜਿਨ ਧਨ ਪਿਰ ਕਾ ਸਾਧ ਨ ਜਾਣਿਆ ਸਾ ਬਿਲਖ ਬਦਨ ਕੁਮਲਾਨੀ ਭਈ ਨਰਾਸੀ ਕਰਮ ਕੀ ਫਾਸੀ ਬਿਨ ਗੁਰ ਭਰਮ ਭੁਲਾਨੀ ਬਸ ਕਨਾ ਮੇਰਾ ਪਿਰ ਘਰ ਆਇਆ ਬਲ ਜਾਵਾ ਗੁਰ ਆਪਣੇ ਪ੍ਰੀਤਮ ਜਿਨ ਹਰ ਪ੍ਰਭ ਆਣ ਮਲਾਇਆ ਰਹਾਉ ਨਉ ਤਨ ਪ੍ਰੀਤ ਸਦਾ ਠਾਕੁਰ ਸਿਉ ਅਨ ਦਿਨ ਭਗਤ ਸੁਹਾਵੀ ਮੁਕਤ ਭਏ ਗੁਰ ਦਰਸ਼ ਦਿਖਾਇਆ ਜੁਗ ਜੁਗ ਭਗਤ ਸੁਭਾਵੀ ਹਮ ਥਾਰੇ ਤ੍ਰੇ ਭਵਨ ਜਗ ਤੁਮਰਾ ਤੂੰ ਮੇਰਾ ਹਉ ਤੇਰਾ ਸਤ ਗੁਰ ਮਿਲਿਆ ਨਿਰੰਜਨ ਪਾਇਆ ਬਹੁਰ ਨਾ ਭਵ ਜਲ ਫੇਰਾ ਆਪਣੇ ਪਿਰ ਹਰ ਦੇਖ ਵਿਗਾਸੀ ਤਉ ਧਨ ਸਾਚ ਸ਼ਿੰਗਾਰੂ ਅਕੁੱਲ ਨਿਰੰਜਨ ਸਿਉ ਸੱਚ ਸਾਚੀ ਗੁਰਮਤਿ ਨਾਮ ਅਧਾਰੂ ਮੁਕਤ ਭਈ ਬੰਧਨ ਗੁਰ ਖੋਲੇ ਸ਼ਬਦ ਸੁਰਤ ਪਤ ਪਾਈ ਨਾਨਕ ਰਾਮ ਨਾਮ ਰਿਤੇ ਅੰਤਰ ਗੁਰਮਖ ਮੇਨ ਮਲਾਈ ਮਹੱਲਾ ਪਹਿਲਾ ਮਲਾਰ ਪਰਦਾ ਰਾ ਪਰ ਧਨ ਪਰ ਲੋਭਾ ਹਉ ਮੈਂ ਵਿਖੇ ਵਿਕਾਰ ਦੁਸ਼ਟ ਭਾਉ ਤਜ ਨਿੰਦ ਪਰਾਈ ਕਾਮ ਕ੍ਰੋਧ ਚੰਡਾਰ ਮਹਿਲ ਮੈਂ ਬੈਠੇ ਅਗਮ ਅਪਾਰ ਪੀਤਰ ਅੰਮ੍ਰਿਤ ਸੋਈ ਜਨ ਪਾਵੈ ਜਿਸ ਗੁਰ ਕਾ ਸ਼ਬਦ ਰਤਨ ਆਚਾਰ ਰਹਾਉ ਦੁਖ ਸੁਖ ਦੂ ਸਮ ਕਰ ਜਾਣੈ ਬੁਰਾ ਭਲਾ ਸੰਸਾਰ ਸੁਧ ਬੁੱਧ ਸੁਰਤ ਨਾਮ ਹਰ ਪਾਈਐ ਸਤ ਸੰਗਤ ਗੁਰ ਪਿਆਰ ਅਹਨ ਸਲਾਹਾ ਹਰ ਨਾਮ ਪ੍ਰਾਪਤ ਗੁਰਦਾਤਾ ਦੇਵ ਨਹਾਰ ਗੁਰਮੁਖ ਸਿੱਖ ਸੋਈ ਜਨ ਪਾਏ ਜਿਸ ਨੂੰ ਨਦਰ ਕਰੇ ਕਰਤਾਰ ਕਾਇਆ ਮਹਿਲ ਮੰਦਰ ਘਰ ਹਰ ਕਾ ਤਿਸ ਮਹਿ ਰਾਖੀ ਜੋਤਿ ਅਪਾਰ ਨਾਨਕ ਗੁਰਮੁਖ ਮਹਿਲ ਬੁਲਾਈਐ ਹਰ ਮੇਲੇ ਮੇਲਣ ਹਾਰ ਮਲਾਰ ਮੁਹੱਲਾ ਪਹਿਲਾ ਘਰ ਦੂਜਾ ਇਕ ਓਅੰਕਾਰ ਸਤਗੁਰ ਪ੍ਰਸਾਦ ਪਵਣੈ ਪਾਣੀ ਜਾਣੈ ਜਾਤ ਕਾਇਆ ਅਗਨ ਕਰੇ ਨੇ ਪ੍ਰਾਂਤ ਜੰਮੈ ਜੀ ਜਾਣੈ ਜੇ ਥਾਉ ਸੁਰਤਾ ਪੰਡਤ ਤਾ ਕਾ ਨਾਉ ਗੁਣ ਗੋਬਿੰਦ ਨਾ ਜਾਣੀਐ ਮਾਏ ਅਣਦੀਤਾ ਕਿਛ ਕਹਿਣ ਨਾ ਜਾਇ ਕਿਆ ਕਰ ਅੱਖ ਵਖਾਣੀਐ ਮਾਏ ਰਹਾਉ ਉਪਰ ਦਰ ਅਸਮਾਨ ਪਿਆਲ ਕਿਉ ਕਰ ਕਹੀਐ ਦੇਹੋ ਵਿਚਾਰ ਬਿਨ ਜੇਵਾ ਜੋ ਜਪੈ ਹਿਐ ਕੋਈ ਜਾਣੈ ਕੈਸਾ ਨਾਉ ਕਤਨੀ ਬਦਨੀ ਰਹੇ ਨਿਪਰਾੰਤ ਸੋ ਬੂਝੈ ਹੋਵੈ ਜਿਸ ਦਾਤ ਅਹਨ ਸੰਤਰ ਰਹੇ ਨਿਵਲਾਈ ਸੋਈ ਪੁਰਖ ਜੇ ਸੱਚ ਸਮਾਏ ਜਾਤ ਕਲੀਨ ਸੇਵਕ ਜੇ ਹੋਏ ਤਾਕਾ ਕਹਿਣਾ ਕਹੋ ਨਾ ਕੋਈ ਵਿੱਚ ਸਮਾਤੀ ਸੇਵਕ ਹੋਏ ਨਾਨਕ ਪਣੀਆਂ ਪਹਿਰੈ ਸੋਏ ਮਲਾਰ ਮਹੱਲਾ ਪਹਿਲਾ ਦੁਖ ਵੇ ਛੋੜਾ ਇੱਕ ਦੁਖ ਭੂਖ ਇੱਕ ਦੁਖ ਸਖਤ ਵਾਰ ਜਮਦੂਤ ਇੱਕ ਦੁਖ ਰੋਗ ਲੱਗੈ ਤਨ ਧਾਈ ਵੈਦ ਨਾ ਭੋਲੇ दारू ਲਾਏ ਵੈਦ ਨਾ ਭੋਲੇ दारू ਲਾਏ ਦਰਦ ਹੋਵੇ ਦੁਖ ਰਹੈ ਸਰੀਰ ਐਸਾ दारू ਲੱਗੈ ਨਾ ਬੀਰ ਰਹਾਉ ਖਸਮ ਵਿਸਾਰ ਇਹ ਰਸ ਭੋਗ ਤਾਂ ਤਨ ਉਠ ਖਲੋਏ ਰੋਗ ਮਨ ਅੰਦੇ ਕੋ ਮਿਲੈ ਸਜਾਈ ਵੈਦ ਨਾ ਭੋਲੇ दारू ਲਾਏ ਚੰਦਨ ਕਾ ਫਲ ਚੰਦਨ ਵਾਸ ਮਾਨਸ ਕਾ ਫਲ ਘਟ ਮਹਿ ਸਾਸ ਸਾਸ ਗਏ ਕਾਇਆ ਢਲ ਪਾਈ ਤਾਂ ਕਹਿ ਪਾਛੈ ਕੋਈ ਨਾ ਖਾਈ ਕੰਚਨ ਕਾਇਆ ਨਿਰਮਲ ਹੰਸ ਜਿਸ ਮਹਿ ਨਾਮ ਨਿਰੰਜਨ ਅੰਸ ਦੁਖ ਰੋਗ ਸਭ ਗਿਆ ਗਵਾਏ ਨਾਨਕ ਛੂਟ ਸਾ ਸਾਚੈ ਨਾਏ ਮਲਾਰ ਮੁਹੱਲਾ ਪਹਿਲਾ ਦੁਖ ਮੋਹਰਾ ਮਾਰਨ ਹਰ ਨਾਮ ਸਿਲਾ ਸੰਤੋਖ ਪੀਸਣ ਹੱਥ ਦਾਨ ਨਿਤ ਨਿਤ ਲੇਹੁ ਨਾ ਸੀਜੈ ਦੇ ਅੰਤ ਕਾਲ ਜਮ ਮਾਰੈ ਠੇ ਐਸਾ दारू ਖਾਹਿ ਗਵਾਰ ਜਿਤ ਖਾਦੈ ਤੇਰੇ ਜਾਹੇ ਵਿਕਾਰ ਰਹਾਉ ਰਾਜ ਮਾਲ ਜੋਬਨ ਸਭ ਸ਼ਾਮ ਰਤ ਫਰੰਦੈ ਦੀ ਸਹਿ ਥਾਮ ਦੇਹ ਨਾ ਨਾਉ ਨਾ ਹੋਵੈ ਜਾਤ ਉਤੈ ਦੇਹੋ ਐਥੈ ਸਭ ਰਾਤ ਸਾਧ ਕਰ ਸਮਧਾ ਤ੍ਰਿਸ਼ਨਾ ਕਿਉ ਤੇਲ ਕਾਮ ਕ੍ਰੋਧ ਅਗਨੀ ਸਿਉ ਮੇਲ ਹੋਮ ਜਗ ਅਰ ਪਾਠ ਪ੍ਰਾਣ ਜੋ ਤਿਸ ਭਾਵੈ ਸੋ ਪਰਵਾਣ ਤਪ ਕਾਗਿਤ ਤੇਰਾ ਨਾਮ ਨਿਸ਼ਾਨ ਜਿਨ ਕੋ ਲਿਖਿਆ ਏਹੋ ਨਿਧਾਨ ਸੇਤਲੰਤ ਦਿਸਹਿ ਘਰ ਜਾਏ ਨਾਨਕ ਜਨਨੀ ਤੰਨੀ ਮਾਈ ਮਲਾਰ ਮਹੱਲਾ ਪਹਿਲਾ ਬਾਗੇ ਕਾਪੜ ਬੋਲੇ ਬੈਣ ਲੰਮਾ ਨੱਕ ਕਾਲੀ ਤੇਰੇ ਨੈਣ ਕਬਹੂ ਸਾਹਿਬ ਦੇਖਿਆ ਭੈਣ ਉਡਣਾ ਉਡਿ ਚੜਨਾ ਅਸਮਾਨ ਸਾਹਿਬ ਸਮਰਥ تیرੈ ਤਾਣ ਜਲ ਤਲ ਡੂੰਗਰ ਦੇਖਾਂ ਤੀਰ ਥਾਨ ਤਨੰਤਰ ਸਾਹਿਬ ਬੀਰ ਜਿਨ ਤਨ ਸਾਜ دیے ਨਾਲ ਖੰਭ ਅਤ ਤ੍ਰਿਸ਼ਨਾ ਉਡਣੈ ਕੀ ਡੰਝ ਨਦਰ ਕਰੇ ਤਾਂ ਬੰਦਾ ਧੀਰ ਜਿਉਂ ਵਿਖਾਲੇ ਤਿਉਂ ਵੇਖਾਂ ਬੀਰ ਨਾ ਇਹੋ ਤਨ ਜਾਏਗਾ ਨਾ ਜਾਹੇਂਗੇ ਖੰਭ ਪਵਣੈ ਪਾਣੀ ਅਗਨੀ ਕਾ ਸੰਬੰਧ ਨਾਨਕ ਕਰਮ ਹੋਵੈ ਜੱਪੀਐ ਕਰ ਗੁਰਪੀਰ ਸੱਚ ਸੁਮਾਵੈ ਇਹੋ ਸਰੀਰ ਮਲਾਰ ਮਹੱਲਾ ਤੀਜਾ ਚੌਪ ਦੇ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਨਿਰੰਕਾਰ ਆਕਾਰ ਹੈ ਆਪੇ ਆਪੇ ਪਰਮ ਭੁਲਾਇ ਕਰ ਕਰ ਕਰਤਾ ਆਪੇ ਵੇਖੈ ਜਿਤ ਭਾਵੈ ਤਿਤ ਲਾਏ ਸੇਵਕ ਕੋ ਇਹਾ ਵਡਿਆਈ ਜਾ ਕੋ ਹੁਕਮ ਮਨਾਈ ਆਪਣਾ ਭਾਣਾ ਆਪੇ ਜਾਣੈ ਗੁਰ ਕਿਰਪਾ ਤੇ ਨਹੀਂ ਐ ਇਹਾ ਸਖਤ ਸਿਵੈ ਘਰ ਆਵੈ ਜੀਵਨ ਦਿਆਂ ਮਰ ਰਹੀਐ ਰਹਾਉ ਵੇਦ ਪੜੈ ਪੜਵਾਦ ਵਖਾਣੈ ਬ੍ਰਹਮਾ ਵਿਸ਼ਨ ਮਹੀਸ਼ਾ ਇਹ ਤ੍ਰੈਗੁਣ ਮਾਇਆ ਜਿਨ ਜਗਤ ਭੁਲਾਇਆ ਜਨਮ ਮਰਨ ਕਾ ਸਹਸਾ ਗੁਰ ਪ੍ਰਸਾਦੀ ਏਕੋ ਜਾਣੈ ਚੂਕੈ ਮਨੁ ਅੰਦੇਸਾ ਹਮ ਦੀਨ ਮੂਰਖ ਆਵਿਚਾਰੀ ਤੁਮ ਚਿੰਤਾ ਕਰੋ ਹਮਾਰੀ ਹੋ ਹੋ ਦਿਆਲ ਕਰਦਾਸ ਦਾਸਾਂ ਕਾ ਸੇਵਾ ਕਰੀ ਤਮਾਰੀ ਏਕ ਨਿਧਾਨ ਦੇ ਤੂ ਆਪਣਾ ਅਹੰਸ ਨਾਮ ਵਖਾਣੀ ਕਹਿਤ ਨਾਨਕ ਗੁਰ ਪ੍ਰਸਾਦੀ ਬੂਝੋ ਕੋਈ ਐਸਾ ਕਰੇ ਵਿਚਾਰਾ ਜਿਉ ਜਲ ਉਪਰ ਫੇਨ ਬੁਧ ਬਦਾ ਤੈਸਾ ਇਹੋ ਸੰਸਾਰਾ ਜਿਸ ਤੇ ਹੋ ਆਤਿ ਸਹਿ ਸਮਾਣਾ ਚੂਕ ਗਿਆ ਪਾਸਾਰ ਮਲਾਰ ਮੁਹੱਲਾ ਤੀਜਾ